ਹਾਂਜੀ, ਤੁਹਾਡਾ ਕੀ ਨਾਮ ਹੈ ਜੀ? ਕੀ ਮਾਮਲਾ ਤੁਹਾਡਾ?
ਮੇਰਾ ਨਾਮ ਸਿਕੰਦਰ ਸਿੰਘ son of Ravi Sher Singh, ਨੰਬਰਦਾਰ ਪਿੰਡ ਰੌਣੀ, ਜੱਦੀ ਪਿੰਡ ਮੇਰਾ ਪਿੰਡ ਇੰਦਰਪੁਰਾ, ਬਲਾਕ ਤਹਿਸੀਲ ਪਟਿਆਲਾ।
ਕੀ ਮਾਮਲਾ ਹੈ ਸਰ?
ਸਾਡੇ ਜੀ ਇੱਕ ਨਵੇਂ ਸਰਪੰਚ ਬਣੇ ਨੇਗੇ ਰਿਚਾ ਕੌੜਾ ਜੀ। ਉਹਨਾਂ ਦੇ ਘਰ ਵਾਲਿਆਂ ਦਾ ਨਾਂ ਹੈਗਾ ਕਰਨ ਕੌੜਾ ਜੀ। ਤੇ ਉਹ ਜਿਹੜੀ ਹੈਗਾ ਹੈ, ਸਾਨੂੰ ਬਦਨਾਮ ਕਰਦੇ ਨੇ ਮੀਡੀਆ 'ਚ ਤੇ ਬਾਕੀ ਜਿਹੜਾ ਹੈਗਾ ਥ੍ਰੈਟ ਕਰਦੇ ਨੇ। ਤੇ ਇਸ ਕਰਕੇ ਸਾਡਾ ਜਿਹੜਾ ਰੌਲਾ ਉਹ ਜਿਹਦੀ ਬਾਬਤ ਕਰਦੇ ਨੇਗੇ, ਮੁਸ਼ਤਰਕਾ ਮਾਲਕਾਂ ਦੀ ਜ਼ਮੀਨ ਹੈ ਜੱਦੀ ਸਾਡੀ, ਤੇ ਜਿਹਦੇ ਉੱਤੇ ਅਸੀਂ 130 ਸਾਲ ਦੇ ਉੱਤੋਂ ਸਾਡੇ ਬਜ਼ੁਰਗਾਂ ਤੋਂ ਲੈ ਕੇ ਬੈਠੇ ਆ ਰਹੇ ਹੈਗੇ। ਤੇ ਹੁਣ ਉਹ ਸਾਡੇ ਪਿੰਡ ਦੇ ਲੋਕਾਂ ਨੂੰ ਗੁੰਮਰਾਹ ਕਰਦਾ ਹੈਗਾ, ਸਾਡੇ ਭਾਈਚਾਰੇ ਨੂੰ ਬੜੀ ਬੁਰੀ ਤਰ੍ਹਾਂ ਦੁਫਾੜ ਕਰ ਰੱਖਿਆ ਹੈਗਾ ਇਸਨੇ। ਇਸ ਦਾ ਜਿਹੜਾ ਰਿਕਾਰਡ ਹੈਗਾ ਉਹ ਮੇਰੇ ਕੋਲ ਹੈਗਾ ਗਾ। ਇਹ ਪਹਿਲਾਂ ਸਾਨੂੰ ਪਤਾ ਨਹੀਂ ਸੀ, ਅਸੀਂ ਵਿਸ਼ਵਾਸ ਕਰ ਗਏ। ਇਹਨੇ ਕਿਹਾ ਵੀ ਮੇਰੇ ਕੋਲੇ 50 ਲੱਖ ਰੁਪਈਆ ਪਿਆ ਹੈਗਾ ਫੰਡਾਂ ਦਾ, ਮੈਂ ਤੁਹਾਡੇ ਪਿੰਡ ਦੇ ਉੱਤੇ ਲਾ ਦੂੰਗਾ। ਅਸੀਂ ਇਹਦੀ ਮਦਦ ਕਰਕੇ ਸਾਰੇ ਪਿੰਡ ਨੇ, ਬੱਚੇ ਬੱਚੇ ਨੇ ਅਸੀਂ ਇਹਨੇ ਕਰਿਆ ਵੀ ਇਹਨੂੰ ਬਣਾ ਦਿਓ ਵੀ ਇਹ ਆਪਣੇ ਇੰਨੇ ਪੈਸੇ ਲੱਗ ਜਾਣਗੇ, ਆਪਣੇ ਪਿੰਡ ਦਾ ਬਹੁਤ ਸੁਧਾਰ ਹੋ ਜਾਊਗਾ। ਪਰ ਬਾਅਦ ਦੇ ਵਿੱਚ ਜਿਹੜਾ ਹੈਗਾ ਗਾ ਇਹਦਾ ਜਿਹੜਾ ਸਾਨੂੰ ਪਤਾ ਲੱਗਿਆ ਉਹਦਾ ਮਤਲਬ ਬਹੁਤ ਕ੍ਰਿਮੀਨਲ ਰਿਕਾਰਡ ਦਾ ਪਤਾ ਲੱਗਿਆ ਸਾਨੂੰ। ਵੱਖ-ਵੱਖ ਲੋਕਾਂ ਨੇ ਜਦੋਂ ਆਉਣਾ ਸ਼ੁਰੂ ਕਰਤਾ, ਪੁੱਛਗਿੱਛ ਕਰਨੀ ਸ਼ੁਰੂ ਕਰਤੀ ਕਿ ਸਾਡੇ ਇੰਨੇ ਪੈਸੇ ਇੰਨੇ ਉਹ ਮਾਰ ਕੇ ਭੱਜਿਆ ਹੋਇਆ ਹੈਗਾ ਤੇ ਸਾਡੇ ਇੰਨੇ ਕੇਸ ਨੇਗੇ। ਇਹ ਸਾਨੂੰ ਇਹ ਵੀ ਪਤਾ ਲੱਗਿਆ ਕਿ 25 ਲੱਖ ਰੁਪਏ ਦਾ ਇਹ ਸਿਵਲ ਲਾਈਨ 'ਚ ਇਹਦੇ ਪਟਿਆਲਾ 'ਚ ਕੇਸ ਦਰਜ ਹੈ। ਰਾਜਸਥਾਨ ਦੇ ਲੋਕਾਂ ਦੇ ਵੱਲੋਂ ਵੀ ਸਾਡੇ ਤੱਕ ਉਹ ਕੀਤੀ ਵੀ ਤੁਹਾਡੇ ਪਿੰਡ 'ਚ ਜਿਹੜਾ ਬੰਦਾ ਆਇਆ ਹੈ ਰਿਚਾ ਕੌੜਾ, ਇਹ ਇੰਨੇ ਸਾਡੇ ਪੈਸੇ ਮਾਰੇ। ਇਹ ਆਹ ਉਹ ਪ੍ਰੂਫ ਨੇਗੇ, ਮੈਂ ਵੈਸੇ ਨਹੀਂ ਕਹਿੰਦਾ ਹੈਗਾ ਕਿਸੇ ਵੀ ਗੱਲ ਨੂੰ। ਆਹ ਜਿਹੜੇ ਪ੍ਰੂਫ ਨੇ ਕੋਈ ਵੀ ਬੰਦਾ ਲੈ ਸਕਦਾ ਹੈ ਜਿੱਥੋਂ ਵੀ। 42 ਨੰਬਰ ਮੇਰੇ ਕੋਲ ਨੇਗੇ, ਜਿਹੜੀ FIR ਦਰਜ ਨੇ ਉਹ ਸਾਰੀਆਂ ਨੇ। ਮੈਂ ਇਸ ਬੰਦੇ ਤੋਂ ਅਸੀਂ ਸਭ ਬਹੁਤ ਡਰੇ ਹੋਏ ਆਂਗੇ। ਅਸੀਂ ਆਪਣੀ ਜ਼ਮੀਨ ਦਾ ਕੇਸ ਜਿਹਦੇ ਨਾਲ ਜੋ ਸੰਬੰਧਿਤ ਸੀਗਾ ਉਹ ਅਸੀਂ ਕੋਰਟਾਂ ਦੇ ਵਿੱਚ ਪਾਇਆ ਹੋਇਆ ਹੈ। ਕੋਰਟਾਂ ਨੂੰ ਸਾਨੂੰ ਸੁਣ ਰਹੀਆਂ ਨੇਗੀਆਂ, ਪਰ ਇਹ ਕੋਰਟਾਂ ਤੋਂ ਬਿਨਾਂ ਹੀ ਨਜਾਇਜ਼ ਧੱਕੇ ਨਾਲ ਸਾਡੀ ਜ਼ਮੀਨ ਨੂੰ ਹਥਿਆਉਣਾ ਚਾਹੁੰਦਾ ਹੈਗਾ। ਤੇ ਇਹ ਮਾਮਲਾ ਇਹ ਹੈਗਾ ਤੇ ਬਾਕੀ ਸਾਨੂੰ ਵੈਸੇ ਬਦਨਾਮ ਕਰਦਾ ਹੈ। ਹਰ ਗੱਲ ਉਹ ਮੀਡੀਆ 'ਚ ਚੱਲ ਹੀ ਰਿਹਾ ਹੈਗਾ, ਤੁਸੀਂ ਦੇਖ ਸਕਦੇ ਹੋ। ਜੇ ਸਾਨੂੰ ਕੋਈ, ਅਸੀਂ ਸਰਕਾਰ ਨੂੰ ਬੇਨਤੀ ਕਰਦੇ ਹੈਗੇ ਵੀ ਇਸ ਤਰ੍ਹਾਂ ਦਾ ਜਿਹੜਾ ਬੰਦੇ ਦਾ ਕ੍ਰਿਮੀਨਲ ਰਿਕਾਰਡ ਹੈ, ਇਹ ਆਮ ਭੋਲੇ ਭਾਲੇ ਲੋਕਾਂ ਨੂੰ ਬਚਾਇਆ, ਇਹਨਾਂ ਤੋਂ ਬਚਾਇਆ ਜਾਵੇ ਤੇ ਇਹਦੀ ਤਹਿਕੀਕਾਤ ਕੀਤੀ ਜਾਵੇ, ਕੌਣ ਬੰਦਾ ਤੇ ਕੀ ਕਾਰੋਬਾਰ ਇਹਦਾ। ਕਿਆ ਇਹ ਜੋ ਜੋ ਸਾਡੇ ਕੋਲੇ ਰਿਕਾਰਡ ਹੈ ਕਿ ਸੱਚਿਆਂ ਨੂੰ ਵਾਚਿਆ ਜਾਵੇ, ਦੇਖਿਆ ਜਾਵੇ।
ਪਹਿਲਾਂ ਇੱਕ ਪਿੰਡ
ਪਤਾ ਪਰ ਇੱਕ ਇਸ ਤੋਂ ਪਹਿਲਾਂ ਇਹ ਧਰਮਕੋਟ ਪਿੰਡ ਹੈਗਾ, ਇਹਦੇ ਨਾਲ ਪਟਿਆਲੇ ਦੇ ਬਿਲਕੁਲ ਨਾਲ ਲੱਗਦਾ ਹੈਗਾ, ਨਾਭਾ ਰੋਡ ਦੇ ਉੱਤੇ। ਉੱਥੋਂ ਇਹਦਾ ਰਿਕਾਰਡ ਦੇਖਿਆ ਜਾਵੇ। ਮਹਿਕਮੇ ਨੇ ਬੜੀ ਮੁਸ਼ਕਲ ਨਾਲ ਪਿੰਡ ਵਾਲਿਆਂ ਦੇ ਤੋਂ ਖਹਿੜਾ ਛੁਡਵਾਇਆ ਹੈਗਾ, ਉੱਥੇ ਵੀ ਇਹਨੇ ਕਬਜ਼ੇ ਕਰ ਲਏ ਸੀ।
ਤੇ ਇਸ ਦੇ ਕੋਲੇ ਕਈ ਬੰਦੇ ਜਿਹੜੇ ਹੈਗੇ ਉਹ ਨਾਲ ਰੱਖਦਾ ਹੈਗਾ ਜਿਹੜੇ ਸਾਨੂੰ ਧਮਕਾਉਂਦੇ ਨੇ। ਇਹਦੀਆਂ ਵੀਡੀਓ ਦੇ ਵਿੱਚ ਇਹਦਾ ਆਪ ਦਾ ਚੈਨਲ ਹੈਗਾ ਜਿਹਦੇ ਨਾਲ ਇਹ ਪ੍ਰੋਪਗੈਂਡਾ ਕਰ ਰਿਹਾ ਹੈਗਾ ਜਾਂ ਕਿਸੇ ਤੋਂ ਕਰਾਉਂਦਾ, ਮੈਨੂੰ ਨਹੀਂ ਪਤਾ ਗਾ। ਅਸੀਂ ਤਾਂ ਮੋਬਾਈਲਾਂ 'ਤੇ ਚੱਲਦਾ ਦੇਖਦੇ ਹਾਂ ਜੀ, ਤੇ ਉਹਨਾਂ ਦੇ ਬੰਦਿਆਂ ਦੇ ਥਰੂ ਹੀ ਸਾਨੂੰ ਉਹ ਇਹ ਬਦਨਾਮ ਕਰਦਾ ਹੈਗਾ। ਸਾਨੂੰ ਪਤਾ ਨਹੀਂ ਸੀ, ਭੋਲੇ ਭਾਲੇ ਲੋਕ ਹੈਗੇ। ਸਾਨੂੰ ਸੁਣਿਆ ਜਾਵੇ, ਵਾਚਿਆ ਜਾਵੇ। ਸਾਡੇ ਜਿਹੜੇ ਅਸੀਂ ਡਾਕੂਮੈਂਟਲੀ ਕੋਈ ਗੱਲ ਕਰਦੇ ਹਾਂ, ਮੈਂ ਨੰਬਰਦਾਰ, ਮੈਂ ਜ਼ਿੰਮੇਵਾਰ ਬੰਦਾ ਹੈਗਾ, ਮੈਂ ਕੋਈ ਬਲੇਮ ਨਹੀਂ ਲਾਵਾਂਗਾ ਜਿਸ ਤਰ੍ਹਾਂ ਇਹ ਬਲੇਮ ਮੇਰੇ 'ਤੇ ਲਾਉਂਦਾ ਹੈਗਾ ਜਾਂ ਕਿਸੇ ਲੋਕਾਂ 'ਤੇ ਲਾਉਂਦਾ ਹੈਗਾ, ਦੱਬੇ ਨੇ, ਠੱਗ ਨੇ, ਜੇ ਨੇ, ਉਹ ਨੇ। ਇੱਕ ਇਹ ਕਹਿ ਰਿਹਾ ਹੈਗਾ ਕਿ ਇਹਨੇ ਰੌਣੀ ਦੇ ਵਿੱਚ ਬਹੁਤ ਪ੍ਰੋਪਰਟੀਆਂ ਲੋਕਾਂ ਨੇ ਦੱਬ ਲਿਆ, ਮੇਰੇ ਕੋਲ ਲੋਕ ਆਉਂਦੇ ਨੇਗੇ। ਇੱਕ ਤਾਂ ਇਹ ਨਹੀਂ ਤਾਂ ਮੈਨੂੰ ਪਤਾ ਲੱਗਦਾ ਵੀ ਇਹਦੇ ਕੋਲ ਹੈਸੀਅਤ 'ਚ ਕੋਈ ਆਉਂਦਾ ਜਾਂ ਜਿਹੜਾ ਵੀ ਆਇਆ ਹੈਗਾ ਉਹ ਪ੍ਰੈਸ 'ਚ ਲੈ ਕੇ ਕਿਉਂ ਨਹੀਂ ਆਉਂਦਾ ਗਾ ਉਹਨੂੰ? ਉਸ ਬੰਦੇ ਨੂੰ ਲੈ ਕੇ ਆਵੇ, ਉਹ ਆਪਦਾ ਰਿਕਾਰਡ ਲੈ ਕੇ ਆਵੇ ਜਿਹਦੀ ਮੇਰੇ ਕੋਲ ਹੋਵੇ। ਮੈਂ ਤਾਂ ਉਹ ਬੰਦਾ ਹੈਗਾ ਗਾ ਜਿਹੜਾ ਦਾਨ ਕਰ ਕਰਕੇ ਚੀਜ਼ਾਂ ਬਣਵਾ ਰਿਹਾ ਹੈਗਾ ਉੱਥੇ ਲੋਕਾਂ ਦੇ। ਤੇ ਇਸੇ ਤਰ੍ਹਾਂ ਇਹਨੇ ਇੱਕ ਬਲੇਮ ਲਾਇਆ ਕਿ ਉੱਚੇ ਗਰਾਊਂਡ ਜ਼ਮੀਨ ਦੱਬੀ ਹੈ। ਉੱਚੇ ਗਰਾਊਂਡ ਜਿਹਦੀ ਜਿਹੜੀ ਜ਼ਮੀਨ ਹੈ ਉਹ ਵੀ ਪਟਿਆਲਾ ਦੇ ਨਾਲ ਹੀ ਹੈਗਾ ਗਾ, ਉਹਦਾ ਪ੍ਰੂਫ ਲੈ ਕੇ ਆਵੇ। ਅਸੀਂ ਤਾਂ ਕੋਰਟ 'ਚ ਆ, ਉਹਦੇ ਵਿੱਚ ਸਾਡੀ ਜ਼ਮੀਨ 100 ਏਕੜ ਹੈ ਜਿਹੜੀ, ਉਹਦੇ ਬਾਬਤ ਅਸੀਂ ਉੱਥੇ ਹੈਗੇ। ਉਹ ਸਾਡੀ ਜ਼ਮੀਨ ਲੋਕਾਂ ਨੇ ਦੱਬੀ ਹੋਈ ਹੈਗੀ ਪੁਰਾਣੀ। ਅਸੀਂ ਉਹ ਜ਼ਮੀਨ ਦੇ ਉੱਤੇ ਕਦੇ ਜਾਂਦੇ ਨਹੀਂ ਗੇ, ਅਸੀਂ ਤਾਂ ਕੋਰਟ 'ਚ ਗਏ ਹੋਏ ਹਾਂ ਉਹਦੇ 'ਚ। ਉਸ ਕੋਰਟ ਨੇ, ਕੋਰਟ ਜੋ ਫੈਸਲਾ ਕਰੇਗੀ ਉਹਦਾ। ਦੱਬੀ ਤਾਂ ਸਾਡੀ ਜ਼ਮੀਨ ਹੈ, ਇਹ ਕਹਿੰਦਾ ਉੱਥੇ ਜਾ ਕੇ ਜ਼ਮੀਨ ਦੱਬੀ ਹੈ। ਮੈਨੂੰ ਇਹ ਨਹੀਂ ਸਮਝ ਆਉਂਦੀ ਗੀ ਵੀ ਭੋਲੇ ਭਾਲੇ ਲੋਕਾਂ ਨੂੰ ਇਹ ਮੀਡੀਆ ਰਾਹੀਂ ਗੁੰਮਰਾਹ ਕਰਦਾ। ਪਹਿਲਾਂ ਤਾਂ ਵੀ ਉਸ ਮੀਡੀਆ ਵਾਲੇ ਨੂੰ ਪੁੱਛੇ ਵੀ ਬਿਨਾਂ ਪ੍ਰੂਫ ਤੋਂ ਉਹਨੇ ਕਿਹਾ ਹੈਗਾ ਵੀ ਉੱਚੇ ਗਾਉਂ ਜਾ ਕੇ ਇਹਦੀ ਜ਼ਮੀਨ ਦੱਬੀ ਹੈ, ਉਹਨਾਂ ਨੇ ਪਹਿਲਾਂ ਤਹਿਕੀਕਾਤ ਕਿਉਂ ਨਹੀਂ ਕੀਤੀ ਗੀ ਉੱਥੇ ਜਾ ਕੇ? ਜਿਹੜਾ ਵੀ ਕੋਈ ਚੈਨਲ ਚਲਾ ਰਿਹਾ ਹੈ ਬੰਦਾ, ਉਹ ਤਹਿਕੀਕਾਤ ਤਾਂ ਕਰੇ। ਪਹਿਲਾਂ ਆ ਕੇ ਰੌਣੀ ਕਹਿੰਦਾ ਵੀ ਫਲਾਣੀਆਂ ਜ਼ਮੀਨਾਂ ਦੱਬੀਆਂ, ਫਲਾਣਾ ਫਲਾਣਾ ਦੱਬ ਲਿਆ, ਫਲਾਣਾ ਮਿੱਲਾਂ ਦੱਬ ਲਈਆਂ, ਉਹ ਦੱਬ ਲਿਆ। ਮੈਨੂੰ ਦੱਸੇ ਤਾਂ ਸਹੀ ਨਾ। ਅਸੀਂ ਇਹ ਪੁੱਛਣਾ ਚਾਹੁੰਦੇ ਹੈਗੇ, ਸਾਡੇ ਲੋਕ ਬਹੁਤ ਭੋਲੇ ਭਾਲੇ ਨੇ, ਆਮ ਕੰਮ ਖੇਤੀ ਕਰਨ ਵਾਲੇ ਨੇ ਜਾਂ ਵਿਚਾਰੇ ਦਿਹਾੜੀ ਤੇ ਜਾਣ ਵਾਲੇ ਨੇ। ਉਹਨਾਂ ਨੂੰ ਇਕੱਠਾ ਕਰ ਲੈਂਦਾ ਹੈਗਾ ਤੇ ਉਹਨਾਂ ਦੇ ਸਾਹਮਣੇ ਮੈਂ ਕਰ ਰਿਹਾ ਜੀ, ਮੈਂ ਵਾਹ ਕਰ ਰਿਹਾ। ਕਰਨਾ ਕਰਾਉਣਾ ਤਾਂ ਕੁਛ ਨਹੀਂ ਗਾ। ਕਰਨਾ ਤਾਂ ਹੁਣ ਮਕਸਦ ਇਹ ਹੈਗਾ ਗਾ ਵੀ ਕਿਸੇ ਤਰ੍ਹਾਂ ਜੋ ਮੈਂ ਧਰਮ ਕੋਰਟ 'ਚ ਕੀਤਾ ਸੀਗਾ, ਉੱਥੇ ਤਾਂ ਭਜਾ ਤਾ, ਸਰਕਾਰ ਨੇ ਭਜਾਇਆ ਇਹਨੂੰ, ਮੈਂ ਨਹੀਂ ਭਜਾਇਆ ਗਾ। ਕੋਰਟਾਂ ਨੇ ਭਜਾਇਆ ਇਹਨੂੰ ਉੱਥੋਂ ਬਿਲਕੁਲ ਉਹ ਕਰਕੇ ਪਿੰਡ ਵਾਲਿਆਂ ਤੋਂ ਤਹਿਕੀਕਾਤ ਕੀਤੀ। ਕੋਈ ਵੀ ਬੰਦਾ ਵੀ ਜਿਹੜਾ ਮੀਡੀਆ ਦੇ ਵਿੱਚ ਇਸ ਬੰਦੇ ਦੀ ਉਹ ਕਰਦਾ ਹੈਗਾ, ਇਹ ਇਸ ਨੂੰ ਦੱਸ ਰਿਹਾ ਹੈਗਾ ਜਾਂ ਪਾ ਰਿਹਾ ਹੈਗਾ, ਉਹ ਬਿਨਾਂ ਸਬੂਤਾਂ ਤੋਂ ਬਾਰੇ ਮੈਂ ਮਾਨਹਾਨੀ ਦਾ ਦਾਅਵਾ ਇਹਦੇ ਤੇ ਵੀ ਕਰੂੰਗਾ, ਉਸ ਚੈਨਲ ਤੇ ਵੀ ਕਰੂੰਗਾ, ਕਿਉਂਕਿ ਸਾਡੀ ਇਮੇਜ ਨੂੰ ਜਿਹੜੀ ਇੱਥੇ ਸਾਡੇ ਲਵੇ ਲਾਉਣੇ ਮੇਰੀ ਇਮੇਜ ਹੈਗੀ ਜਾਂ ਮੇਰੇ ਉਹਨਾਂ ਦੀ ਇਮੇਜ ਹੈਗੀ, ਤਾਂ ਉਹਨੂੰ ਖਰਾਬ ਕਰ ਰਿਹਾ ਹੈਗਾ ਇਹ।
ਤੁਹਾਡੀ ਕਿੰਨੀ ਜ਼ਮੀਨ ਸੀਗੀ ਪੁਸ਼ਤੈਨੀ ਜਿਹਦਾ ਕੇਸ ਚੱਲ ਰਿਹਾ ਕੋਰਟ ਦੇ ਵਿੱਚ?
ਇਹ ਕਰੀਬ ਹੈਗੀ ਹੈ ਜੀ 60-70 ਵਿੱਘੇ ਹੈਗਾ ਹੁਣ ਕਨਾਲਾਂ ਨੇ।
ਕੋਰਟ ਦੇ ਵਿੱਚ ਚੱਲ ਰਿਹਾ ਕੇਸ?
ਕੋਰਟ 'ਚ ਚੱਲਦਾ ਜੀ, ਦੋਨਾਂ ਕੋਰਟਾਂ 'ਚ ਹੀ ਚੱਲਦਾ ਸੀ। ਡੀਡੀਪੀ ਕੋਰਟ ਵੀ ਚੱਲਦਾ ਸੀ ਉੱਥੇ। ਉਹਨਾਂ ਡੀਡੀਪੀ ਕੋਰਟ ਦੇ ਵਿੱਚ ਸਰਕਾਰ ਨੇ ਬੰਦ ਕੀਤਾ ਵੀ ਜਿੰਨਾ ਚਿਰ ਸਿਵਲ ਕੋਰਟ ਦਾ ਮੈਟਰ ਟਾਈਟਲ ਨਹੀਂ ਕਲੀਅਰ ਆਉਂਦਾ ਗਾ, ਓਨਾ ਚਿਰ ਅਸੀਂ ਕਾਰਵਾਈ ਨਹੀਂ ਕਰਨੀ ਗੀ। ਇਹ ਤਾਂ ਵਾਰ ਦੀ ਵਾਰ ਹੀ ਸਾਨੂੰ ਬਦਮਾਸ਼ ਇਕੱਠੇ ਕਰ ਲੈਂਦਾ। ਮੇਰੇ ਕੋਲ ਤਾਂ ਫੋਟੋਆਂ ਪਈਆਂ ਨੇਗੀਆਂ, ਕਿੱਥੇ ਨਹੀਂ ਆ ਫੋਟੋਆਂ? ਨਿਹੰਗਾਂ ਦੀਆਂ ਫੋਟੋਆਂ ਪਈਆਂ ਨੇ, 20-20 ਨਿਹੰਗ ਨੇਗੇ, ਬਦਮਾਸ਼ ਨੇਗੇ। ਉਹਨਾਂ ਕੋਲੇ ਉਹ ਅਸਲਾ ਦੇਖੋ ਜੀ, ਉਹ ਅਸਲਾ ਲੈ ਕੇ ਆਉਂਦੇ ਨੇਗੇ।
ਆਹ ਮੈਂ ਦਿਖਾਉਂਦਾ ਤੁਹਾਨੂੰ, ਆਹ ਦੇਖੋ, ਇਹ ਲੋਕਾਂ ਨੂੰ ਉਹ ਕਰਦਾ ਹੈਗਾ। ਆਹ ਦੇਖੋ, ਆਹ ਦੇਖੋ, ਇਹਦਾ ਘਰ ਹੈ, ਉਹਦੇ ਮੂਹਰੇ ਜ਼ਮੀਨ ਹੈ ਜਿੱਥੇ ਇਹ ਉਹ ਕਰਦਾ ਹੈਗਾ। ਸਾਨੂੰ ਆਉਂਦੇ ਜਾਂਦਿਆਂ ਨੂੰ, ਮੇਰੀ ਬਾਈਪਾਸ ਸਰਜਰੀ ਹੋਈ ਹੋਈ ਹੈਗੀ, ਮੈਂ ਜ਼ਿਆਦਾ ਕਰਕੇ ਸਕੂਟਰ ਵਰਤਦਾ ਹੈਗਾ ਕਿਉਂਕਿ ਮੈਂ ਆਮ ਲੋਕਾਂ ਨੂੰ ਮਿਲਣਾ ਹੁੰਦਾ ਹੈਗਾ ਤੇ ਮੈਨੂੰ ਲੋਕ ਦੇਖਦੇ ਕਿ ਉਹਨਾਂ ਦੇ ਕੰਮ, ਕਿਸੇ ਨੇ ਮੋਹਰ ਲਵਾਉਣੀ, ਕਿਸੇ ਨੇ ਕੁਛ ਕਰਨੀ ਹੈ। ਮੈਨੂੰ ਤਾਂ ਇਹ ਹੋਇਆ ਵੀ ਆਹ ਬਦਮਾਸ਼ ਮੇਰੇ ਮੂਹਰੇ ਅੱਗੇ ਪਿੱਛੇ ਕਰਦਾ ਲਾ ਦਿੰਦਾ ਹੈਗਾ। ਮੈਨੂੰ ਤਾਂ ਮਾਨਸਿਕ ਤੌਰ ਦੇ ਉੱਤੇ ਮਤਲਬ ਇਹ ਕਰਦਾ ਹੈਗਾ ਵੀ ਇਹ ਬੰਦਾ ਡਰ ਜੇ ਤੇ ਅਸੀਂ ਆਪਣੀ ਮਰਜ਼ੀ ਕਰਾਂ। ਉਹੀ ਠੱਗੀਆਂ ਮਾਰਾਂ ਜਿਹੜੀਆਂ ਆਹ ਬਾਹਰੋਂ 10 ਸਟੇਟਾਂ ਦੇ ਵਿੱਚ ਹੋਣਗੀਆਂ ਮੇਰੇ ਖਿਆਲ ਕਰੀਬ ਇਹਦੇ ਵਿੱਚੋਂ ਜਿੱਥੋਂ ਆ ਨੇ। ਆਹ ਕੋਈ ਵੀ ਬੰਦਾ ਦੇਖਦਾ, ਇਹਦੀ ਤਹਿਕੀਕਾਤ ਕਿਉਂ ਨਹੀਂ ਕੀਤੀ ਚੈਨਲ ਨੇ? ਕੌਣ ਸਾ ਚੈਨਲ ਹੈਗਾ ਜਿਹੜਾ ਬਿਨਾਂ ਤਹਿਕੀਕਾਤ ਕਰਕੇ ਤੋਂ ਇਹਦੀ ਉਹ ਕਰ ਰਿਹਾ ਹੈਗਾ? ਬੇਨਤੀ ਹੈ ਸਰਕਾਰ ਨੂੰ, ਮੇਰਾ ਵੀ ਚੈੱਕ ਕੀਤਾ ਜਾਵੇ, ਮੈਨੂੰ ਚੈੱਕ ਕੀਤਾ ਜਾਵੇ ਵੀ ਮੈਂ ਕੌਣ ਹੈ, ਮੈਂ ਕੀ ਕਾਰੋਬਾਰ ਕਰਦਾ, ਇਹਨੂੰ ਵੀ ਚੈੱਕ ਕੀਤਾ ਜਾਵੇ। ਕੋਈ ਅਥਾਰਟੀ ਇਹਨੂੰ ਚੈੱਕ ਕਰਕੇ ਦੱਸੇ ਵੀ ਮੈਂ ਗਲਤ ਹਾਂ ਜਾਂ ਇਹ ਫਰਾਡ ਬੰਦਾ ਹੈਗਾ। ਮੇਰੀ ਤਾਂ ਇਹ ਇੰਨੀ ਰਿਕੁਐਸਟ ਹੈਗੀ। ਇਹ ਬਾਕੀ ਅਸੀਂ ਆਪਣੀ ਹਿਫਾਜ਼ਤ ਤਾਂ ਕਾਨੂੰਨ ਦੇ ਤਹਿਤ ਹੀ ਕਰਨ ਦੀ ਕੋਸ਼ਿਸ਼ ਕਰ ਰਹੇ ਹੈਗੇ, ਨਾ ਕਿ ਅਸੀਂ ਕੋਈ ਇਸ ਤਰ੍ਹਾਂ ਕੋਈ ਧੱਕਾ ਕਰਨ ਦੇ ਕਾਬਲ ਹੈਗੇ, ਨਾ ਅਸੀਂ ਕਰ ਸਕੀਏ। ਇਹ ਅਖਬਾਰ ਦੇ ਵਿੱਚ ਜਿਹੜਾ ਇਹਦਾ ਹੈਗਾ ਦੈਨਿਕ ਉਹਦਾ ਕਰਨ ਕੌੜਾ, ਆਹ ਦੇਖੋ ਜੀ, ਇਹ ਹੈਗਾ। ਇਹ FIR ਨੇ। ਮੈਂ ਤਾਂ ਇੱਕ ਆਮ ਸਿੰਪਲ ਆਦਮੀ ਹੈਗਾ, ਮੈਂ ਇੰਨਾ ਉਹ ਨਹੀਂ, ਪਰ ਕੋਈ ਵੀ ਤਹਿਕੀਕਾਤ ਇਹਦੀ ਜਿਹੜੀ ਹੈ ਅਥਾਰਟੀ ਹੈ, ਉਹਨੂੰ ਕਰਕੇ ਦੱਸੇ, ਇਹ ਦੱਸੋ, ਇਹਦਾ ਪਤਾ ਲੱਗ ਜਾਏਗਾ ਵੀ ਇਹ ਅਸਲੀਅਤ ਕੀ ਹੈ, ਕੌਣ ਕੌਣ ਕ੍ਰਾਈਮ ਵਾਲਾ ਬੰਦਾ ਹੈਗਾ ਤੇ ਕੌਣ ਸਿਵਲ ਬੰਦਾ ਹੈਗਾ, ਆਮ ਬੰਦਾ ਹੈਗਾ। ਇਸ ਤੋਂ ਸਿਵਾ ਇੱਥੇ ਵੀ ਬੰਦੇ ਨੇ ਜਿਹੜੇ, ਉਹ ਮੈਂ ਉਹਨਾਂ ਨੂੰ ਮਿਲਵਾ ਸਕਦਾ ਜੇ ਕੋਈ ਵੀ ਅਥਾਰਟੀ ਹੋਵੇ, ਜਿਨ੍ਹਾਂ ਦੇ ਪੈਸੇ ਇੱਥੇ ਮਾਰੇ ਹੋਏ ਨੇ ਲੱਖਾਂ ਦੀ ਤਾਦਾਦ 'ਚ। ਸੌਆਂ ਵਾਲੇ ਨਹੀਂ ਹੈਗੇ ਕੋਈ ਵੀ, ਹਜ਼ਾਰਾਂ ਵਾਲਾ ਕੋਈ ਨਹੀਂ ਹੈ, ਦਸੇ ਵੀ ਹਿੱਸੇ ਵਾਲਾ ਕੋਈ ਨਹੀਂ, ਕਿਹਦਾ 10 ਲੱਖ, ਕਿਹਦਾ 5 ਲੱਖ, ਕਿਹਦਾ 20 ਲੱਖ, ਤੇ ਮੁੜ ਕੇ ਵੜਨ ਨਹੀਂ ਦਿੰਦਾ ਘਰ 'ਚ। ਬਾਊਂਸਰ ਰੱਖੇ ਹੋਏ ਨੇਗੇ ਨੇ ਬਾਹਰ, ਉੱਥੋਂ ਹੀ ਦਵਲ ਦਿੰਦੇ ਨੇ ਬੰਦੇ ਨੂੰ। ਜੇ ਜਾਂਦਾ ਗਾ, ਤੈਨੂੰ ਥਾਣੇ ਫਸਾ ਦਿਆਂਗੇ, ਤੈਨੂੰ ਉਹ ਕਰ ਦਿਆਂਗੇ, ਤੈਨੂੰ ਮੈਂ ਉਹ ਕਰ ਦੂੰਗਾ, ਮੇਰੇ ਕੋਲ ਬੰਦੂਕਾਂ ਵਾਲੇ ਨੇਗੇ। ਉਹ ਬੰਦੇ ਤਾਂ ਇੰਨੇ ਡਰੇ ਹੋਏ ਨੇਗੇ ਤੇ ਮੰਗਣੋਂ ਨਹੀਂ ਡਰਦੇ ਜਾਂਦੇ ਬਾਹਰ 'ਚ। ਫੋਨ ਹੀ ਚੱਕਦਾ ਨਹੀਂ ਮੁੜ ਕੇ ਕਿਸੇ ਦਾ।